ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ ਤੇ ਹੁਣ ਲੱਗਦਾ ਕਿਤੇ ਨਾ ਕਿਤੇ ਕੋਈ ਆਸ ਜਾਗੀ ਤੋਂ?
ਬਿਲਕੁਲ ਜੀ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਚੋਂ ਬਾਹਰ ਆਏ ਸੀ, ਉਸੇ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਚੋਂ ਬਾਹਰ ਆਉਣ। ਉਹ ਦੋ ਤਰੀਕੇ ਨਾਲ ਕੰਮ ਕਰਨਗੇ। ਉਹਨਾਂ ਨੂੰ ਹੁਣ ਰਾਜਸੀ ਪਾਵਰ ਵੀ ਮਿਲ ਗਈ ਆ, ਉਸ ਤਰੀਕੇ ਨਾਲ ਵੀ ਕਰਨਗੇ ਤੇ ਜਿਵੇਂ ਪਹਿਲਾਂ ਧਾਰਮਿਕ ਖਿੱਤੇ ਦੇ ਵਿੱਚ ਖੜ ਕੇ ਕੰਮ ਕਰਦੇ ਸੀ ਉਸ ਤਰੀਕੇ ਹੁਣ ਦੋ ਤਾਕਤਾਂ ਮਿਲ ਗਈਆਂ, ਦੋ ਤਾਕਤਾਂ ਇਕੱਠੀਆਂ ਹੋ ਗਈਆਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ। ਜਦੋਂ ਵੀ ਕੋਈ ਵੱਡੀ ਸ਼ਹੀਦੀ ਹੁੰਦੀ ਸੀਗੀ, ਕਿਸੇ ਵੱਡੇ ਸਿੰਘ ਦੀ ਮਤਲਬ ਸ਼ਹੀਦੀ ਹੁੰਦੀ ਸੀ, ਤਾਂ ਜੈਕਾਰੇ ਛੱਡੇ ਜਾਂਦੇ ਸੀ। ਅੱਜ ਵੀ ਜਿਹੜੀ ਸਾਡੀ ਇਹ ਜਿੱਤ ਹੈ ਤਾਂ ਉਹ ਸ਼ਹੀਦਾਂ ਨੂੰ ਸਮਰਪਿਤ ਸਮਰਪਿਤ ਹੈ, ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਹੈ ਸਾਡੀ ਜਿੱਤ। ਭਾਈ ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਹੈ ਉਹ ਹਰੇਕ ਗੁਰੂ ਘਰ ਦੇ ਵਜ਼ੀਰ ਨੇ ਕੀਤਾ, ਕਿਉਂਕਿ
ਭਾਈ ਅੰਮ੍ਰਿਤਪਾਲ ਸਿੰਘ ਦੀ ਦੀ ਵੱਡੀ ਜਿੱਤ ਹੋਈ ਆ, ਉੱਥੇ ਸਰਬਜੀਤ ਖਾਲਸਾ ਵੀ ਲੀਡ ਦੇ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਇਹ ਮਤਲਬ ਕਹਿੰਦੇ ਸੀ ਨਾ ਵੀ ਕਲਾ ਕਿਵੇਂ ਵਰਤਦੀ ਆ, ਆਹ ਕਲਾ ਵਰਤਦੀ ਦੇਖ ਲਈ, ਸਭ ਨੇ ਦੇਖ ਲਈ ਕਲਾ ਵਰਤਦੀ ਵੀ ਕਲਾ ਇਸ ਤਰੀਕੇ ਨਾਲ ਵਰਤਦੀ ਆ, ਕਲਾ ਵਰਤ ਗਈ ਆ। ਭਾਈ ਸਰਬਜੀਤ ਸਿੰਘ ਮਲੋਆ ਜਿੱਤ ਗਏ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤ ਗਏ ਨੇ। ਤੇ ਜਿਹੜੇ ਇਹ ਕਹਿੰਦੇ ਹੁੰਦੇ ਸੀ, ਧਨਾੜ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਕੁਰਸੀਆਂ ਦੇ ਕਾਬਜ ਆ, ਪਤਾ ਲੱਗ ਗਿਆ ਵੀ ਜਦੋਂ ਸੰਗਤ ਆਪਣੀ ਆਈ ਤੇ ਆਉਂਦੀ ਆ ਤਾਂ ਐਂ ਪਲਟਾ ਮਾਰਦੀ।
ਸਾਡੀ ਜਿੱਥੇ ਅੱਜ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਦਰਦ ਹੈ ਢੱਠੇ ਹੋਏ ਅਕਾਲ ਤਖਤ ਨੂੰ ਲੈ ਕੇ, ਉੱਥੇ ਹੀ ਅੱਜ ਹਰ ਇੱਕ ਸਿੱਖ ਖੁਸ਼ ਹੈ, ਕਿਉਂਕਿ ਸਾਨੂੰ ਢੱਠੇ ਹੋਏ ਅਕਾਲ ਤਖਤ ਦੀਆਂ ਨੀਹਾਂ ਤੇ ਉਹਦੀਆਂ ਇੱਟਾਂ ਦੇ ਵਿੱਚੋਂ ਅੱਜ ਸਿੱਖੀ ਦੇ ਜੈਕਾਰੇ ਲੱਗਦੇ ਹੋਏ ਸੁਣ ਰਹੇ ਨੇ। ਇੱਕ ਆਸ ਹੈ ਜੋ ਸਿੱਖਾਂ ਲਈ ਉਹ ਜਾਗ ਗਈ ਹੈ, ਸਿੱਖਾਂ ਦੀਆਂ ਮਾਵਾਂ ਲਈ, ਸਿੱਖਾਂ ਦੇ ਬੱਚਿਆਂ ਲਈ, ਸਿੱਖਾਂ ਦੇ ਨੌਜਵਾਨਾਂ ਲਈ ਉਹ ਆਸ ਹੈ ਜੋ ਉਹ ਜਾਗ ਚੁੱਕੀ ਹੈ। ਸੋ ਸਾਨੂੰ ਇਸ ਗੱਲ ਨੂੰ ਲੈ ਕੇ ਬਹੁਤ ਖੁਸ਼ੀ ਹੈ ਵੀ ਸਾਡੀਆਂ ਜੋ ਦੋ ਪੰਥਕ ਸੀਟਾਂ ਨੇ ਉਹ ਅਸੀਂ ਹਾਸਲ ਕੀਤੀਆਂ ਨੇ। ਪੋਲੀਟੀਸ਼ੀਅਨ ਇਹ ਮੰਨਦੇ ਸੀ ਨਾ ਵੀ ਆਪਣਾ ਹਲਕਾ ਇੱਕ ਚੂਜ਼ ਕਰ ਲਓ ਤੇ ਉੱਥੋਂ ਪਹਿਲਾਂ ਤੋਂ ਹੀ ਲੱਗ ਜਾਓ ਪ੍ਰਚਾਰ ਕਰਨ, ਉੱਥੋਂ ਦੇ ਕੰਮ ਕਰਨ ਲੱਗ ਜਾਓ, ਤਾਂ ਸੰਗਤ ਤੁਹਾਨੂੰ ਪਿਆਰ ਦਊਗੀ। ਪਰ ਨਹੀਂ, ਸਰਬਜੀਤ ਸਿੰਘ ਜੀ ਨੂੰ ਕੌਣ ਜਾਣਦਾ ਸੀ ਪਹਿਲਾਂ? ਉਹਨਾਂ ਦੇ ਬਾਪੂ ਜੀ ਦੀ ਕੁਰਬਾਨੀ ਨੂੰ ਸਾਰਾ ਜੱਗ ਜਾਣਦਾ ਸੀ, ਪਰ ਸਰਬਜੀਤ ਸਿੰਘ ਜੀ ਨੂੰ ਕੋਈ ਇੰਨਾ ਨਹੀਂ ਸੀ ਜਾਣਦਾ ਜਿੰਨਾ ਦੋ ਤਿੰਨ ਦਿਨਾਂ ਦੇ ਵਿੱਚ, ਅਖੀਰਲਿਆਂ ਦਿਨਾਂ ਦੇ ਵਿੱਚ ਕਲਾ ਵਰਤੀ ਹੈ। ਇਹ ਇਹ ਕਰ ਸਕਦੇ ਨੇ ਵੀ ਹਾਂ ਦੇਖਿਆ ਤੁਹਾਡਾ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤ ਗਿਆ, ਤੁਹਾਡਾ ਸਿਮਰਨਜੀਤ ਸਿੰਘ ਮਾਨ ਨਹੀਂ ਜਿੱਤਿਆ। ਇਹਨਾਂ ਚੋਂ ਕਿਸੇ ਇੱਕ ਨੂੰ ਉਹ ਏਜੰਸੀਆਂ ਦਾ ਬੰਦਾ ਦੱਸ ਕੇ ਕਰਾਰ ਕਰ ਸਕਦੇ ਨੇ।
ਲੋਕ ਸਭਾ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਨੂੰ ਲੈ ਕੇ ਇੱਕ ਜਿੱਥੇ ਕਿ ਫਤਿਹਗੜ੍ਹ ਸਾਹਿਬ ਵਿਖੇ ਮਹਿਲਾ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਜੀਤ ਕੌਰ ਵੱਲੋਂ ਕੇਸਰੀ ਨਿਸ਼ਾਨ ਹੱਥ 'ਚ ਫੜ ਕੇ ਜਿਹੜੇ ਕਿ ਗੁਰਦੁਆਰਾ ਜੋਤੀ ਸਰੂਪ ਖੜ ਕੇ ਜੈਕਾਰੇ ਲਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿੱਤ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ ਕਿ ਇਹ ਲੀਡ ਆ ਉਸ ਨੂੰ ਲੈ ਕੇ ਬੜੀ ਖੁਸ਼ੀ ਹੈ। ਤੇ ਉੱਥੇ ਹੀ ਜੂਨ ਉੱਨੀ ਸੌ ਚੁਰਾਸੀ, ਚਾਰ ਜੂਨ ਨੂੰ ਅੱਜ ਦੇ ਦਿਨ ਜਿੱਥੇ ਕਿ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਟੈਕ ਹੋਇਆ ਸੀ, ਉਹਦੇ ਕਾਰਨ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੱਲੋਂ ਸਿੱਖ ਸੰਗਤ ਅਤੇ ਰਾਜਨੀਤਿਕ ਨੇਤਾਵਾਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਇਹ ਦਿਨ ਖੁਸ਼ੀ ਨਾ ਮਨਾਉਣ।
ਪੰਥ ਕੀ ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ।
ਉੱਥੇ ਹੀ ਅੱਜ ਇਹ ਜਕਾਰੇ ਲਾਏ ਜਾ ਰਹੇ ਨੇ, ਜਕਾਰੇ ਲਾ ਕੇ ਭਾਈ ਅੰਮ੍ਰਿਤਪਾਲ ਦੀ ਜਿੱਤ ਦੀ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਗੱਲਬਾਤ ਕਰਾਂਗੇ ਬੀਬੀ ਗੁਰਜੀਤ ਕੌਰ ਨਾਲ, ਗੱਲਬਾਤ ਕਰਦੇ ਹਾਂ ਕਿ ਐਡੀ ਜਿੱਤ ਜਿੱਤ ਹੋਈ ਉਹਨਾਂ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਐਡੀ ਜਿੱਤ ਹੋਈ ਹੈ, ਜੇਲ੍ਹ ਦੇ ਬਾਵਜੂਦ ਬਾਹਰ ਆ ਕੇ ਪ੍ਰਚਾਰ ਵੀ ਨਹੀਂ ਕੀਤਾ। ਕਈ ਜਿਹੜੇ ਰਾਜਨੀਤਿਕ ਨੇਤਾ ਨੇ ਉਹਨਾਂ ਨੇ ਬੜਾ ਪ੍ਰਚਾਰ ਕੀਤਾ, ਫਿਰ ਵੀ ਉਹਨਾਂ ਨੂੰ ਵੋਟਾਂ ਬਹੁਤ ਘੱਟ ਪਈਆਂ, ਕਿਵੇਂ ਦੇਖਦੇ ਹੋ?
ਉਹਨਾਂ ਦਾ ਮਤਲਬ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਹੈ ਉਹ ਹਰੇਕ ਗੁਰੂ ਘਰ ਦੇ ਵਜ਼ੀਰ ਨੇ ਕੀਤਾ, ਕਿਉਂਕਿ ਜਦੋਂ ਵੀ ਪਰਿਵਾਰ ਜਾਂਦਾ ਸੀ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਂਦਾ ਸੀਗਾ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਸਿਰੋਂ ਪਾਏ ਦੇ ਕੇ ਅਰਦਾਸ ਕਰਾ ਕੇ ਫਿਰ ਅੱਗੇ ਮਤਲਬ ਚੋਣ ਪ੍ਰਚਾਰ ਸ਼ੁਰੂ ਕੀਤਾ ਜਾਂਦਾ ਸੀ। ਮਤਲਬ ਇੱਥੇ ਆਪ ਅਕਾਲ ਪੁਰਖ ਨੇ ਉਤਰ ਕੇ ਮਦਦ ਕੀਤੀ ਹੈ। ਉਹ ਸਾਰੀਆਂ ਸੰਗਤਾਂ ਦਾ, ਖਡੂਰ ਸਾਹਿਬ ਦੇ ਸਾਰੇ ਵੋਟਰਾਂ ਦਾ ਕੋਟਨ ਕੋਟ ਧੰਨਵਾਦ ਆ, ਜਿਨ੍ਹਾਂ ਨੇ ਆਪ ਮੁਹਾਰੇ ਹੋ ਕੇ ਨਾਲੇ ਪ੍ਰਚਾਰ ਕੀਤਾ, ਨਾਲੇ ਵੋਟਾਂ ਪਾਈਆਂ, ਨਾਲੇ ਭਾਈ ਸਾਹਿਬ ਨੂੰ ਜਿਤਾਇਆ। ਤੇ ਉੱਥੇ ਹੀ ਸਰਬਜੀਤ ਸਿੰਘ ਮਲੋਆ ਫਰੀਦਕੋਟ ਦੇ ਮਤਲਬ ਵੋਟਰਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਇੱਕ ਵੱਡੀ ਲੀਡ ਮਤਲਬ ਭਾਈ ਸਰਬਜੀਤ ਸਿੰਘ ਮਲੋਆ ਨੂੰ ਦਵਾਈ ਹੈ ਜੀ।
ਭਾਈ ਅੰਮ੍ਰਿਤਪਾਲ ਸਿੰਘ ਦੀ ਦੀ ਵੱਡੀ ਜਿੱਤ ਹੋਈ ਆ, ਉੱਥੇ ਸਰਬਜੀਤ ਖਾਲਸਾ ਵੀ ਲੀਡ ਦੇ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਇਹ ਮਤਲਬ ਕਹਿੰਦੇ ਸੀ ਨਾ ਵੀ ਕਲਾ ਕਿਵੇਂ ਵਰਤਦੀ ਆ, ਆਹ ਕਲਾ ਵਰਤਦੀ ਦੇਖ ਲਈ, ਸਭ ਨੇ ਦੇਖ ਲਈ ਕਲਾ ਵਰਤਦੀ ਵੀ ਕਲਾ ਇਸ ਤਰੀਕੇ ਨਾਲ ਵਰਤਦੀ ਆ, ਕਲਾ ਵਰਤ ਗਈ ਆ। ਭਾਈ ਸਰਬਜੀਤ ਸਿੰਘ ਮਲੋਆ ਜਿੱਤ ਗਏ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤ ਗਏ ਨੇ। ਤੇ ਜਿਹੜੇ ਇਹ ਕਹਿੰਦੇ ਹੁੰਦੇ ਸੀ, ਧਨਾੜ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਕੁਰਸੀਆਂ ਦੇ ਕਾਬਜ ਆ, ਪਤਾ ਲੱਗ ਗਿਆ ਵੀ ਜਦੋਂ ਸੰਗਤ ਆਪਣੀ ਆਈ ਤੇ ਆਉਂਦੀ ਆ ਤਾਂ ਐਂ ਪਲਟਾ ਮਾਰਦੀ ਆ।
ਭਾਈ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ ਤੇ ਹੁਣ ਲੱਗਦਾ ਕਿਤੇ ਨਾ ਕਿਤੇ ਕੋਈ ਆਸ ਜਾਗੀ ਤੋਂ?
ਬਿਲਕੁਲ ਜੀ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਚੋਂ ਬਾਹਰ ਆਏ ਸੀ, ਉਸੇ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਚੋਂ ਬਾਹਰ ਆਉਣਗੇ।
ਐਨ ਐਸ ਏ ਲਾ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਸੀ ਕਿਉਂਕਿ ਉਹ ਇੱਕ ਨਸ਼ਾ ਛੁਡਾਉਂਦੇ ਸੀ ਭਾਈ ਅੰਮ੍ਰਿਤਪਾਲ ਸਿੰਘ, ਕੀ ਕਰ
ਜਿਵੇਂ ਪਹਿਲਾਂ ਉਹ ਕੰਮ ਕਰਦੇ ਸੀ ਉਵੇਂ ਹੁਣ ਕੰਮ ਕਰਨਗੇ। ਉਹ ਉਹ ਦੋ ਤਰੀਕੇ ਨਾਲ ਕੰਮ ਕਰਨਗੇ। ਉਹਨਾਂ ਨੂੰ ਹੁਣ ਰਾਜਸੀ ਪਾਵਰ ਵੀ ਮਿਲ ਗਈ ਆ, ਉਸ ਤਰੀਕੇ ਨਾਲ ਵੀ ਕਰਨਗੇ। ਤੇ ਜਿਵੇਂ ਪਹਿਲਾਂ ਧਾਰਮਿਕ ਖਿੱਤੇ ਦੇ ਵਿੱਚ ਖੜ੍ਹ ਕੇ ਕੰਮ ਕਰਦੇ ਸੀ ਉਸ ਤਰੀਕੇ ਹੁਣ ਦੋ ਤਾਕਤਾਂ ਮਿਲ ਗਈਆਂ, ਦੋ ਤਾਕਤਾਂ ਇਕੱਠੀਆਂ ਹੋ ਗਈਆਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਹੋਰ ਵੀ ਮਜ਼ਬੂਤ ਹੋ ਗਏ ਨੇ, ਚੜ੍ਹਦੀ ਕਲਾ 'ਚ ਨੇ।
ਸਿੰਘ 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 ਸਾਹਿਬ ਵੱਲੋਂ ਅਪੀਲ ਕੀਤੀ ਗਈ ਵੀ ਚਾਰ ਜੂਨ ਅੱਜ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਸੀ ਤੇ ਅੱਜ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਿ ਇਹ ਦਿਨ ਨੇ ਇਹ ਬੜੇ ਸ਼ਹੀਦੀ ਸਾਕਾ ਸੀ, ਪਰ ਇਹਦੇ ਵਿੱਚ ਢੋਲ ਧਮਾਕੇ ਨਾਲ ਨੇਤਾਵਾਂ ਜਸ਼ਨ ਨਾ ਮਨਾਉਣ।
ਦੇਖੋ ਜੀ, ਢੋਲ ਢਮਾਕਾ ਅਸੀਂ ਕੋਈ ਨਹੀਂ ਵਜਾ ਰਹੇ, ਅਸੀਂ ਕੋਈ ਕਿਸੇ ਦੇ ਖਿਲਾਫ ਨਾਰਾ ਨਹੀਂ ਲਾ ਰਹੇ। ਇੱਕ ਕੰਮ ਇੱਕ ਕੰਮ ਜਦੋਂ ਉਦੋਂ ਸ਼ਹੀਦੀਆਂ ਹੋਈਆਂ ਨੇ, ਚਾਹੇ ਚਮਕੌਰ ਦੀ ਗੜੀ ਸੀਗੀ, ਚਾਹੇ ਅੰਮ੍ਰਿਤਸਰ ਵਾਲਾ ਸਾਕਾ ਸੀਗਾ, ਦਰਬਾਰ ਸਾਹਿਬ ਵਾਲਾ, ਜਦੋਂ ਵੀ ਕੋਈ ਵੱਡੀ ਸ਼ਹੀਦੀ ਹੁੰਦੀ ਸੀਗੀ, ਕਿਸੇ ਵੱਡੇ ਸਿੰਘ ਦੀ ਮਤਲਬ ਸ਼ਹੀਦੀ ਹੁੰਦੀ ਸੀ ਤਾਂ ਜੈਕਾਰੇ ਛੱਡੇ ਜਾਂਦੇ ਸੀ। ਅੱਜ ਵੀ ਜਿਹੜੀ ਸਾਡੀ ਇਹ ਜਿੱਤ ਹੈ ਤਾਂ ਉਹ ਸ਼ਹੀਦਾਂ ਨੂੰ ਸਮਰਪਿਤ ਸਮਰਪਿਤ ਹੈ, ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਹੈ ਸਾਡੀ ਜਿੱਤ।
ਜਿਹੜੀ ਇਹ ਜਿੱਤ ਆ ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਆ। ਉੱਥੇ ਹੀ ਖੇੜੀ ਵਾਲੇ ਬਾਬੇ ਨੂੰ ਉਹਨਾਂ ਦੀ ਧਰਮ ਪਤਨੀ ਸਾਹਿਬਜੋਤ ਕੌਰ ਵੀ ਇੱਥੇ ਪਹੁੰਚਣ, ਉਹਨਾਂ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਸਾਹਿਬਜੋਤ ਜੀ? ਪਹਿਲਾਂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਕਿ ਭਾਈ ਸਾਹਿਬ ਦੀ ਐਡੀ ਵੱਡੀ ਜਿੱਤ ਹੋਈ ਹੈ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਸਾਡੀ। ਜਿੱਥੇ ਅੱਜ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਦਰਦ ਹੈ ਢੱਠੇ ਹੋਏ ਅਕਾਲ ਤਖਤ ਨੂੰ ਲੈ ਕੇ, ਉੱਥੇ ਹੀ ਅੱਜ ਹਰ ਇੱਕ ਸਿੱਖ ਖੁਸ਼ ਹੈ, ਕਿਉਂਕਿ ਸਾਨੂੰ ਢੱਠੇ ਹੋਏ ਅਕਾਲ ਤਖਤ ਦੀਆਂ ਨੀਹਾਂ ਤੇ ਉਹਦੀਆਂ ਇੱਟਾਂ ਦੇ ਵਿੱਚੋਂ ਅੱਜ ਸਿੱਖੀ ਦੇ ਜੈਕਾਰੇ ਲੱਗਦੇ ਹੋਏ ਸੁਣ ਰਹੇ ਨੇ। ਇੱਕ ਆਸ ਹੈ ਜੋ ਸਿੱਖਾਂ ਲਈ ਉਹ ਜਾਗ ਗਈ ਹੈ, ਸਿੱਖਾਂ ਦੀਆਂ ਮਾਵਾਂ ਲਈ, ਸਿੱਖਾਂ ਦੇ ਬੱਚਿਆਂ ਲਈ, ਸਿੱਖਾਂ ਦੇ ਨੌਜਵਾਨਾਂ ਲਈ ਉਹ ਆਸ ਹੈ ਜੋ ਉਹ ਜਾਗ ਚੁੱਕੀ ਹੈ। ਸੋ ਸਾਨੂੰ ਇਸ ਗੱਲ ਨੂੰ ਲੈ ਕੇ ਬਹੁਤ ਖੁਸ਼ੀ ਹੈ ਵੀ ਸਾਡੀਆਂ ਜੋ ਦੋ ਪੰਥਕ ਸੀਟਾਂ ਨੇ ਉਹ ਅਸੀਂ ਹਾਸਲ ਕੀਤੀਆਂ ਨੇ। ਅਸੀਂ ਪੋਲਿਟਿਕਸ ਦਾ ਜੋ ਸਟਰਕਚਰ ਆ, ਉਹ ਬਦਲ ਕੇ ਦਿਖਾਇਆ ਹੈ। ਪੋਲਿਟਿਕਸ ਪੋਲੀਟੀਸ਼ੀਅਨ ਇਹ ਮੰਨਦੇ ਸੀ ਨਾ ਵੀ ਆਪਣਾ ਹਲਕਾ ਇੱਕ ਚੂਜ਼ ਕਰ ਲਓ ਤੇ ਉੱਥੋਂ ਪਹਿਲਾਂ ਤੋਂ ਹੀ ਲੱਗ ਜਾਓ ਪ੍ਰਚਾਰ ਕਰਨ, ਉੱਥੋਂ ਦੇ ਕੰਮ ਕਰਨ ਲੱਗ ਜਾਓ, ਤਾਂ ਸੰਗਤ ਤੁਹਾਨੂੰ ਪਿਆਰ ਦੇਊਗੀ। ਪਰ ਨਹੀਂ, ਸਰਬਜੀਤ ਸਿੰਘ ਜੀ ਨੂੰ ਕੌਣ ਜਾਣਦਾ ਸੀ ਪਹਿਲਾਂ? ਉਹਨਾਂ ਦੇ ਬਾਪੂ ਜੀ ਦੀ ਕੁਰਬਾਨੀ ਨੂੰ ਸਾਰਾ ਜੱਗ ਜਾਣਦਾ ਸੀ, ਪਰ ਸਰਬਜੀਤ ਸਿੰਘ ਜੀ ਨੂੰ ਕੋਈ ਇੰਨਾ ਨਹੀਂ ਸੀ ਜਾਣਦਾ ਜਿੰਨਾ ਦੋ ਤਿੰਨ ਦਿਨਾਂ ਦੇ ਵਿੱਚ, ਅਖੀਰਲਿਆਂ ਦਿਨਾਂ ਦੇ ਵਿੱਚ ਕਲਾ ਵਰਤੀ ਹੈ। ਇਹ ਅਕਾਲ ਪੁਰਖ ਦੀ ਕਲਾ ਹੈ। ਅਸੀਂ ਅਕਾਲ ਪੁਰਖ ਦੇ ਅੱਗੇ ਅੱਜ ਇੱਥੇ ਜੋਤੀ ਸਰੂਪ ਸਾਹਿਬ ਖੜੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਤੁਸੀਂ ਜਿੱਤ ਦਿੱਤੀ ਹੈ। ਬਾਕੀ ਜਿਹੜੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਮੈਨੂੰ ਲੱਗਦਾ ਰਿਜ਼ਲਟਸ ਦੇ ਵਿੱਚ ਇਹਨਾਂ ਨੇ ਕੋਈ ਨਾ ਕੋਈ ਘਪਲਾ ਕੀਤਾ, ਅਸੀਂ ਇਹ ਰਿਜ਼ਲਟਸ ਨੂੰ ਮਨਜ਼ੂਰ ਨਹੀਂ ਕਰਦੇ। ਅਸੀਂ ਇਹਨਾਂ ਰਿਜ਼ਲਟਸ ਦੇ ਉੱਤੇ ਕੰਪਲੇਂਟ ਚਾਹੁੰਦੇ ਹਾਂ ਵੀ ਇਹਨਾਂ ਦੇ ਉੱਤੇ ਇਨਕੁਆਇਰੀ ਹੋਵੇ, ਕੰਪਲੇਂਟ ਪਾਈ ਜਾਵੇ, ਕਿਉਂਕਿ ਇਹ ਸਰਕਾਰਾਂ ਕੋਝੀਆਂ ਚਾਲਾਂ ਚੱਲਦੀਆਂ ਨੇ। ਮੈਂ ਪਹਿਲਾਂ ਹੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰ ਦਵਾਂ ਕਿ ਚਾਲਾਂ ਤੋਂ ਤੁਸੀਂ ਅਵੇਅਰ ਰਹੋ, ਸੁਚੇਤ ਰਹੋ। ਇਹ ਇਹ ਕਰ ਸਕਦੇ ਨੇ ਵੀ ਹਾਂ, ਦੇਖਿਆ, ਤੁਹਾਡਾ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤ ਗਿਆ, ਤੁਹਾਡਾ ਸਿਮਰਨਜੀਤ ਸਿੰਘ ਮਾਨ ਨਹੀਂ ਜਿੱਤਿਆ। ਇਹਨਾਂ ਚੋਂ ਕਿਸੇ ਇੱਕ ਨੂੰ ਉਹ ਏਜੰਸੀਆਂ ਦਾ ਬੰਦਾ ਦੱਸ ਕੇ ਕਰਾਰ ਕਰ ਸਕਦੇ ਨੇ, ਸੰਗਤ ਦੇ ਸਾਹਮਣੇ ਕਹਿ ਸਕਦੇ ਨੇ ਵੀ ਇਹ ਇਹਨਾਂ ਚੋਂ ਇੱਕ ਕੋਈ ਏਜੰਸੀਆਂ ਦਾ ਬੰਦਾ। ਪਰ ਤੁਸੀਂ ਸੁਚੇਤ ਰਹੋ, ਅਵੇਅਰ ਰਹੋ। ਜਿਵੇਂ ਤੁਸੀਂ ਬਹੁਤ ਸੂਝਵਾਨ ਹੋ ਕੇ ਆਪਣਾ ਮਤਦਾਨ ਦਿੱਤਾ, ਉਵੇਂ ਸੂਝਵਾਨ ਹੋ ਕੇ ਗਾਂਹ ਚੱਲਿਓ ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦਾ ਵੀ ਓਨਾ ਹੀ ਸਾਥ ਦਿਓ।
ਕੀ ਕਰ ਰਿਹਾ ਹੈ, ਜਿਵੇਂ ਕਿ ਆਪ ਮੁਹਾਰੇ ਯੂਥ ਉਹਨਾਂ ਦਾ ਪ੍ਰਚਾਰ ਕਰਨ ਲੱਗਾ ਭਾਈ ਅੰਮ੍ਰਿਤਪਾਲ ਸਿੰਘ ਦਾ, ਤੇ ਐਡੀ ਵੱਡੀ ਲੀਡ ਲੀਡ ਨਾਲ ਜਿੱਤ ਰਹੇ ਨੇ।
ਬਿਲਕੁਲ ਬਿਲਕੁਲ। ਦੇਖੋ, ਮੈਂ ਪ੍ਰਚਾਰ ਦੇ ਦੌਰਾਨ ਇੱਕ ਗੱਲ ਕਹਿੰਦੀ ਹੁੰਦੀ ਸੀ ਕਿ ਜੇਕਰ ਨਚਾਰ ਜਿੱਤ ਗਏ ਤਾਂ ਇੱਥੇ ਨਚਾਰਾਂ ਦੀ ਇੱਜ਼ਤ ਨਾ ਘਟਣੀ ਹੈ, ਨਾ ਵਧਣੀ ਹੈ। ਇੱਥੇ ਇੱਜ਼ਤ ਘਟਣੀ ਸੀ ਤਾਂ ਸਿਰਫ ਔਰ ਸਿਰਫ ਵੋਟਰਾਂ ਦੀ, ਕਿ ਉਹ ਸਾਡੇ ਇੱਥੋਂ ਦੇ ਵੋਟਰ ਇੰਨੇ ਜੋਗੇ ਹੀ ਸੀ। ਪਰ ਨਹੀਂ, ਸਾਡੇ ਵੋਟਰਸ ਨੇ ਬਹੁਤ ਵਧੀਆ ਫੈਸਲਾ ਲਿੱਤਾ ਤੇ ਦਿਖਾਇਆ ਵੀ ਅਸੀਂ ਕਿੰਨੇ ਜੋਗੇ ਹਾਂ। ਸੋ ਮੈਂ ਸਾਰੇ ਵੋਟਰਸ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਪੰਥਕ ਸੀਟਾਂ ਨੂੰ ਜਿਤਵਾਇਆ।
ਇਹ ਸਨ ਸਾਹਿਬਜੋਤ ਕੌਰ, ਜੋ ਖੇੜੀ ਵਾਲੇ ਬਾਬੇ ਜੀ ਦੇ ਧਰਮ ਪਤਨੀ, ਜਿਨ੍ਹਾਂ ਵੱਲੋਂ ਇੱਥੇ ਆ ਕੇ ਅਨੋਖੇ ਢੰਗ ਨਾਲ ਜਿੱਥੇ ਕਿ ਚੜ੍ਹਦੀ ਕਲਾ ਦੇ ਪ੍ਰਤੀਕ ਨਿਸ਼ਾਨ ਸਾਹਿਬ ਹੱਥ ਲੈ ਕੇ ਇੱਕ ਰੋਡ ਮਾਰਚ ਕੱਢਿਆ ਗਿਆ, ਜੇਕਰ ਜਾਗਰੂਕ ਕਰਨ ਲਈ ਕਿ ਨੌਜਵਾਨ ਸਿੱਖੀ ਵੱਲ ਵੀ ਜੁੜਨ। ਤੇ ਉੱਥੇ ਹੀ ਇਹਨਾਂ ਵੱਲੋਂ ਇਹ ਵੀ ਖੁਸ਼ੀ ਸਾਂਝੀ ਕੀਤੀ ਗਈ ਹੈ ਕਿ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਦੀ ਖੁਸ਼ੀ ਹੈ, ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਗਮੀ ਵੀ ਆ ਕਿ ਅੱਜ ਚਾਰ ਜੂਨ ਵਾਲੇ ਦਿਨ ਜਿੱਥੇ ਕਿ ਸ੍ਰੀ ਦਰਬਾਰ ਸਾਹਿਬ ਹਮਲਾ ਕੀਤਾ ਗਿਆ ਸੀ ਉਸ ਸਮੇਂ ਦੀ ਹਕੂਮਤ ਵੱਲੋਂ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਜਿੱਥੇ ਕਿ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਢੋਲ ਧਮਾਕੇ ਨਾ ਵਜਾਉਣ ਦੀ ਅਪੀਲ ਕੀਤੀ ਗਈ ਸੀ, ਪਰ ਦੂਜੇ ਪਾਸੇ ਬੀਬੀ ਗੁਰਜੀਤ ਕੌਰ ਵੱਲੋਂ ਆਪਣੇ ਸਾਥੀਆਂ ਨੂੰ ਲੈ ਕੇ ਹੱਥਾਂ ਵਿੱਚ ਕੇਸਰੀ ਨਿਸ਼ਾਨ ਲੈ ਕੇ ਬਸ ਚੜ੍ਹਦੀ ਕਲਾ ਦੇ ਜੈਕਾਰੇ ਲਾਏ ਗਏ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।